ਕਿ ਡੋਨਲਡ ਟਰੰਪ ਹੋਰਾਂ ਦੇ ਜਿਹੜਾ ਟੈਰਿਫ ਵਾਲੀ ਜੇਹੜੀ ਜੰਗ ਸੀ, ਉਸ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਇੱਕ ਨਵੀਂ ਚਰਚਾ ਛੇੜੀ ਸੀ। ਕੈਨੇਡਾ ਦੇ ਗਲ 'ਚ ਅੰਗੂਠਾ ਆਇਆ ਹੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਇੰਡੀਆ ਨੂੰ ਧਮਕੀ ਦਿੱਤੀ ਕਿ ਭਾਈ, ਜੇ ਤੁਸੀਂ ਰਸ਼ੀਆ ਤੋਂ ਤੇਲ ਖਰੀਦਿਆ ਤੇ ਅਸੀਂ ਤੁਹਾਡੇ ਤੇ ਇੰਨਾ ਟੈਰਿਫ ਲਾ ਦਿਆਂਗੇ, ਇਹ ਕਰਾਂਗੇ, ਉਹ ਕਰਾਂਗੇ। ਇੰਡੀਆ ਮੂਹਰਿਓਂ ਆਕੜਿਆ। ਉਸ ਤੋਂ ਬਾਅਦ ਵੱਖਰੇ ਵੱਖਰੇ ਬਿਆਨ ਸੁਣਨ ਨੂੰ ਮਿਲੇ। ਪਿਛਲੇ ਦਿਨੀਂ ਇੱਕ ਸਮਿਟ ਹੋਇਆ, ਜਿਹਦੇ ਵਿੱਚ ਰਸ਼ੀਆ, ਚਾਈਨਾ ਤੇ ਇੰਡੀਆ, ਬਾਕੀ ਹੋਰ ਮੁਲਕ ਵੀ ਇਹਦੇ ਵਿੱਚ ਸ਼ਾਮਲ ਸਨ, ਪਰ ਮੈਂ ਇਹਨਾਂ ਤਿੰਨਾਂ ਦਾ ਜ਼ਿਕਰ ਕਰਨਾ ਚਾਹਾਂਗਾ ਕਿ ਜਿਸ ਢੰਗ ਦੇ ਨਾਲ ਪੋਲਿਟਿਕਸ ਬਦਲ ਰਹੀ ਹੈ, ਇਹ ਨੇਬਰਿੰਗ ਕੰਟਰੀਜ਼ ਨੇ, ਕਹਿ ਲਓ ਕਿ ਭਾਰਤ ਦੇ ਨਾਲ ਚਾਈਨਾ ਤੇ ਚਾਈਨਾ ਦੇ ਨਾਲ ਫਿਰ ਰਸ਼ੀਆ, ਉਹ ਤਿੰਨੇ ਵੱਡੀਆਂ ਪਾਵਰਾਂ ਨੇ। ਚਾਈਨਾ ਤੇ ਇੰਡੀਆ ਜਿਹੜਾ ਜੀ ਉਹ ਆਪਸ ਵਿੱਚ ਗਹਿਰੀ ਅੱਖ ਨਾਲ ਦੇਖਦਾ ਰਿਹਾ, ਪਾਪੂਲੇਸ਼ਨ ਵਜੋਂ ਵੱਡੀਆਂ ਮੰਡੀਆਂ ਨੇ। ਤੇ ਹੁਣ ਇਸ ਸਾਰੇ ਕਾਸੇ ਦੇ ਦੌਰਾਨ ਰਸ਼ੀਆ ਦੀ ਮੀਡੀਏਸ਼ਨ ਦੇ ਨਾਲ ਜਿਹੜਾ ਚਾਈਨਾ ਤੇ ਇੰਡੀਆ ਦੇ ਹੱਥ ਮਿਲੇ ਨੇ, ਜੇ ਹੱਥ ਇਮਾਨਦਾਰੀ ਦੇ ਨਾਲ ਮਿਲੇ ਰਹਿੰਦੇ ਨੇ ਤੇ ਇਹ ਅਮਰੀਕਾ ਵਾਸਤੇ ਜਾਂ ਫਿਰ ਅਮਰੀਕਨ ਅਲਾਇੰਸਸ ਵਾਸਤੇ ਬੜਾ ਇੱਕ ਵੱਡਾ ਚੈਲੰਜ ਹੋਵੇਗਾ। ਜਿਹੋ ਜਿਹੀਆਂ ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਨੇ, ਜਿਹੋ ਜਿਹੀਆਂ ਫੋਟੋ, ਜਿਹੋ ਜਿਹੀਆਂ ਵੀਡੀਓ ਰਿਲੀਜ਼ ਕੀਤੀਆਂ ਜਾ ਰਹੀਆਂ ਨੇ, ਜਾਂ ਜਿਹੋ ਜਿਹਾ ਭਾਸ਼ਣ ਚਾਈਨਾ ਦੇ ਪ੍ਰਧਾਨ ਮੰਤਰੀ ਨੇ ਦਿੱਤਾ, ਉਹ ਇੱਕ ਬੜਾ ਵੱਡਾ ਮੈਸੇਜ ਸਿੱਧੇ ਤੌਰ ਦੇ ਉੱਪਰ ਡੋਨਲਡ ਟਰੰਪ ਹੋਰਾਂ ਨੂੰ ਹੈ। ਔਰ ਜੇ ਇਹ ਇੱਕ ਕਹਿ ਲਓ ਕਿ ਇਹ ਤਿੰਨੇ ਹੀ ਮੁਲਕ, ਜਿਹਦੇ ਵਿੱਚ ਰਸ਼ੀਆ, ਚਾਈਨਾ ਤੇ ਇੰਡੀਆ, ਇਹਨਾਂ ਦੀ ਕਿਤੇ ਆਪਸ ਵਿੱਚ ਗਲਵੱਕੜੀ ਪੈ ਜਾਂਦੀ ਹੈ ਤੇ ਡੋਨਲਡ ਟਰੰਪ ਹੋਰੀਂ ਜਿਸ ਢੰਗ ਦੇ ਨਾਲ ਦੁਨੀਆ ਦੇ ਉੱਪਰ ਆਪਣੀ ਬਦਮਾਸ਼ੀ ਕਾਇਮ ਕਰਨਾ ਚਾਹੁੰਦੇ ਸੀ, ਸਰਦਾਰੀ ਕਾਇਮ ਕਰਨਾ ਚਾਹੁੰਦੇ ਸੀ, ਉਹਦੇ ਵਾਸਤੇ ਇੱਕ ਬੜਾ ਵੱਡਾ ਫੇਲੀਅਰ ਹੋਵੇਗਾ। ਕੈਨੇਡਾ ਜਿਹੜਾ ਜੀ ਉਹ ਆਪਣੇ ਢੰਗ ਦੇ ਨਾਲ ਇਸ ਸਾਰੀ ਸਿਚੁਏਸ਼ਨ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਮਾਰਕ ਕਾਰਨੀ ਹੋਰੀਂ ਜਿਹੜੇ ਜੀ ਬਿਆਨਬਾਜ਼ੀ ਘੱਟ ਤੇ ਉਹ ਬਦਲਵੇਂ ਪ੍ਰਬੰਧ ਕਰ ਰਹੇ ਆ, ਕਿਉਂਕਿ ਇਸ ਚੀਜ਼ ਦਾ ਅਹਿਸਾਸ ਕੈਨੇਡਾ ਨੂੰ ਤੇ ਬਾਕੀ ਹੋਰਨਾਂ ਮੁਲਕਾਂ ਨੂੰ ਵੀ ਹੋ ਚੁੱਕਾ ਕਿ ਜਿਹੜਾ ਇੱਕ ਵਾਰੀ ਅੱਖਾਂ ਦਿਖਾ ਸਕਦਾ, ਉਹ ਕਿਸੇ ਵੇਲੇ ਵੀ ਤੁਹਾਡੇ ਪੈਰਾਂ ਥੱਲੋਂ ਦਰੀ ਖਿੱਚ ਸਕਦਾ।
ਔਰ ਕੈਨੇਡਾ ਨੂੰ ਬਦਲਵੇਂ ਪ੍ਰਬੰਧ ਕਰਨ ਦੇ ਵਿੱਚ ਹੀ ਸਿਆਣਪ ਹੈ, ਕਿਉਂਕਿ ਕੈਨੇਡਾ ਦੇ ਕੋਲ ਜਿਹੜੇ ਕਹਿ ਲਓ ਕਿ ਚਾਹੇ ਉਹ ਕ੍ਰਿਟੀਕਲ ਮਿਨਰਲਸ ਨੇ ਜਾਂ ਫਿਰ ਆਇਲ, ਗੈਸ ਜਾਂ ਫਿਰ ਜਿਹੜੇ ਬਾਕੀ ਦੇ ਭੰਡਾਰ ਨੇ, ਉਹ ਬਹੁਤ ਨੇ ਜਿਹੜੇ ਭਵਿੱਖ ਦੇ ਵਿੱਚ ਕੰਮ ਆਉਣੇ, ਔਰ ਉਹਨਾਂ ਨੂੰ ਸਹੀ ਮੰਡੀ ਦੇ ਵਿੱਚ ਵੇਚ ਕੇ ਕੈਨੇਡਾ ਆਪਣਾ ਬੜਾ ਵਧੀਆ ਬੁੱਤਾ ਸਾਰ ਸਕਦਾ। ਬਹੁਤੇ ਲੋਕ ਜਿਹੜੇ ਆ ਜੀ, ਉਹ ਇੱਕ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ, ਹਾਲ ਪਾਰਿਆ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ, ਕਰਕੇ ਤੇ ਉਹੀ ਵੀ ਜਿਨ੍ਹਾਂ ਨੇ ਸਿਆਸਤ ਖੇਡਣੀ, ਉਹਨਾਂ ਨੇ ਸਿਆਸਤ ਹੀ ਖੇਡਣੀ, ਕਿਉਂਕਿ ਉਹਨਾਂ ਨੂੰ ਹੋਰ ਕੁਝ ਆਉਂਦਾ ਹੀ ਨਹੀਂ। ਸਾਨੂੰ ਇੱਥੇ ਵੀ ਸੰਯਮ ਬਣਾ ਕੇ ਰੱਖਣ ਦੀ ਜ਼ਰੂਰਤ ਹੈ।